ਇੱਕ ਪਾਸੇ ਜਿੱਥੇ ਅਮਰੀਕੀ ਪ੍ਰਸ਼ਾਸਨ ਪਹਿਲਾਂ ਹੀ ਗੈਰ ਕਾਨੂੰਨੀ ਪ੍ਰਵਾਸੀਆਂ ਪਿੱਛੇ ਹੱਥ ਧੋ ਕੇ ਪਿਆ ਹੈ, ਉੱਥੇ ਹੀ ਫਲੋਰੀਡਾ ਦੇ ਇੱਕ ਸਿਆਸਤਦਾਨ ਚੈਂਡਲਰ ਲੈਂਗਵਿਨ ਨੂੰ ਸੋਸ਼ਲ ਮੀਡੀਆ ਤੇ ਭਾਰਤੀਆਂ ਦੇ ਦੇਸ਼ ਨਿਕਾਲੇ ਦੀ ਮੰਗ ਕਰਨ ਵਾਲੀਆਂ ਟਿੱਪਣੀਆਂ ਕਾਰਨ ਸਿਟੀ ਕੌਂਸਲ ਵੱਲੋਂ ਨਿੰਦਿਆ ਗਿਆ ਤੇ ਆਪਣੀਆਂ ਟਿੱਪਣੀਆਂ ਰਾਹੀਂ ਉਸਨੇ ਭਾਰਤੀਆਂ ਤੇ ਅਮਰੀਕਾ ਦਾ ਫਾਇਦਾ ਉਠਾਉਣ ਦਾ ਦੋਸ਼ ਲਗਾਇਆ ਹੈ।
ਫਲੋਰੀਡਾ ਦੇ ਕਾਉਂਸਲਰ ਨੇ ਭਾਰਤੀ ਮੂਲ ਦੇ ਲੋਕਾਂ ਨੂੰ ਅਮਰੀਕਾ 'ਚ ਡਿਪੋਰਟ ਕਰਨ ਨੂੰ ਮੰਗ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਪਾਮ ਬੇ ਸਿਟੀ ਕਾਉਂਸਲਰ ਦੇ ਮੈਂਬਰ ਚੈਂਡਲੇ ਲੈਂਗਵਿਨ ਨੇ ਇਹ ਬਿਆਨ ਦਿੱਤਾ ਹੈ। ਇਹ ਵਿਅਕਤੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਕੱਟੜ ਸਮਰਥਕ ਮੰਨਿਆ ਜਾਂਦਾ ਹੈ। ਉਸ ਦੇ ਅਜਿਹੇ ਬਿਆਨ ਨੂੰ ਲੈ ਕੇ ਆਮ ਲੋਕਾਂ, ਖਾਸ ਤੌਰ ਤੇ ਭਾਰਤੀਆਂ ਵਿੱਚ ਜ਼ਬਰਦਸਤ ਰੋਸ ਪੈਦਾ ਹੋ ਗਿਆ ਹੈ। ਲੈਂਗਵਿਨ ਨੇ 3 ਹਫ਼ਤਿਆਂ ਵਿੱਚ ਕਈ ਟਿੱਪਣੀਆਂ ਪੋਸਟ ਕੀਤੀਆਂ ਹਨ। ਉਸਨੇ ਅਮਰੀਕਾ ਵਿੱਚ ਰਹਿੰਦੇ ਭਾਰਤੀਆਂ ਤੇ ਬੇਫਾਇਦਾ ਦੋਸ਼ ਲਗਾਇਆ ਤੇ ਉਹਨਾਂ ਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇਣ ਦੀ ਮੰਗ ਕੀਤੀ ਹੈ। ਆਪਣੀ ਇੱਕ ਪੋਸਟ ਵਿੱਚ ਕਾਉਂਸਲਰ ਨੇ ਲਿਖਿਆ ਸੀ ਕਿ ਅੱਜ ਮੇਰਾ ਜਨਮ ਦਿਨ ਹੈ ਤੇ ਮੈਂ ਸਿਰਫ ਟਰੰਪ ਤੋਂ ਚਾਹੁੰਦਾ ਹਾਂ ਕਿ ਉਹ ਹਰ ਭਾਰਤੀ ਦਾ ਵੀਜ਼ਾ ਰੱਦ ਕਰਨ ਤੇ ਉਹਨਾਂ ਨੂੰ ਤੁਰੰਤ ਦੇਸ਼ ਨਿਕਾਲਾ ਦੇਣ। ਅਮਰੀਕਾ ਅਮਰੀਕੀਆਂ ਲਈ ਹੈ। ਇੱਕ ਪੋਸਟ ਵਿੱਚ ਉਸਨੇ ਦਾਅਵਾ ਕੀਤਾ ਕਿ ਜਿਹੜੇ ਲੋਕ ਸਿਰਫ ਭਾਰਤੀਆਂ ਨੂੰ ਨੌਕਰੀ ਤੇ ਰੱਖਦੇ ਹਨ, ਭਾਰਤ ਨੂੰ ਪੈਸੇ ਭੇਜਣ ਦੇ ਚੈੱਕ ਵਾਪਸ ਭੇਜਦੇ ਹਨ ਤੇ ਅਮਰੀਕੀ ਸਰਕਾਰੀ ਇਮਾਰਤਾਂ ਤੇ ਭਾਰਤੀ ਝੰਡੇ ਲਹਿਰਾਉਣ ਲਈ ਲੌਬੀ ਕਰਦੇ ਹਨ, ਉਹਨਾਂ ਨੂੰ ਭਾਰਤ ਪ੍ਰਤੀ ਵਫਾਦਾਰੀ ਦਿਖਾਉਣ ਲਈ ਦੇਸ਼ ਨਿਕਾਲਾ ਦਿੱਤਾ ਜਾਣਾ ਚਾਹੀਦਾ ਹੈ। ਸਤੰਬਰ ਦੇ ਅਖੀਰ ਤੋਂ ਆਮ ਲੋਕ ਤੇ ਭਾਰਤੀ ਅਮਰੀਕੀ ਵਕਾਲਤ ਸਮੂਹ ਲੈਂਗਵਿਨ ਦੇ ਅਸਤੀਫੇ ਦੀ ਮੰਗ ਕਰਦੇ ਆ ਰਹੇ ਨੇ। ਸੈਂਟਰਲ ਫਲੋਰੀਡਾ ਪਬਲਿਕ ਮੀਡੀਆ ਦੀ ਰਿਪੋਰਟ ਅਨੁਸਾਰ ਪਾਮ ਬੇ ਸਿਟੀ ਕੌਂਸਲ ਨੇ ਉਸ ਦੀ ਨਿੰਦਾ ਕਰਨ ਲਈ 3/2 ਵੋਟਾਂ ਪਾਈਆਂ। ਏਜੰਡਾ ਆਈਟਮਾਂ ਜੋੜਨ ਤੋਂ ਪਹਿਲਾਂ ਸਹਿਮਤੀ ਲੈਣ ਦੀ ਲੋੜ ਕਰਕੇ ਕਮੇਟੀ ਦੇ ਕੰਮ ਤੋਂ ਪਾਬੰਦੀ ਲਾਈ ਗਈ ਹੈ। ਇਸ ਦੇ ਨਾਲ ਹੀ ਉਸ ਦੀਆਂ ਸ਼ਕਤੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਰੋਕਿਆ ਗਿਆ ਹੈ। National advocacy group Hindus for Human Rights ਦੇ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਸ ਨੂੰ ਇੱਕ ਖੁੱਲ੍ਹੇ ਪੱਤਰ ਵਿੱਚ ਲੈਂਗਵਿਨ ਨੂੰ ਅਹੁਦੇ ਤੋਂ ਹਟਾਉਣ ਦੀ ਅਪੀਲ ਕੀਤੀ ਹੈ। ਅਮਰੀਕੀ ਸੰਸਦ ਮੈਂਬਰ ਰਾਜਾ ਕ੍ਰਿਸ਼ਨ ਮੂਰਤੀ ਨੇ ਉਹਨਾਂ ਦੇ ਟਿੱਪਣੀਆਂ ਦੀ ਨਿੰਦਾ ਕੀਤੀ ਹੈ, ਉਹਨਾਂ ਨੂੰ ਖਤਰਨਾਕ ਦੱਸਿਆ ਤੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਮੂਹਿਕ ਦੇਸ਼ ਨਿਕਾਲੇ ਦੇ ਬਿਆਨ ਦੀ ਯਾਦ ਦਿਵਾਈ ਹੈ। ਫਲੋਰੀਡਾ ਦੇ ਕਾਉਂਸਲਰ ਨੇ ਭਾਰਤੀ ਮੂਲ ਦੇ ਲੋਕਾਂ ਨੂੰ ਅਮਰੀਕਾ 'ਚ ਡਿਪੋਰਟ ਕਰਨ ਨੂੰ ਮੰਗ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਪਾਮ ਬੇ ਸਿਟੀ ਕਾਉਂਸਲਰ ਦੇ ਮੈਂਬਰ ਚੈਂਡਲੇ ਲੈਂਗਵਿਨ ਨੇ ਇਹ ਬਿਆਨ ਦਿੱਤਾ ਹੈ। ਇਹ ਵਿਅਕਤੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਕੱਟੜ ਸਮਰਥਕ ਮੰਨਿਆ ਜਾਂਦਾ ਹੈ। ਉਸ ਦੇ ਅਜਿਹੇ ਬਿਆਨ ਨੂੰ ਲੈ ਕੇ ਆਮ ਲੋਕਾਂ, ਖਾਸ ਤੌਰ ਤੇ ਭਾਰਤੀਆਂ ਵਿੱਚ ਜ਼ਬਰਦਸਤ ਰੋਸ ਪੈਦਾ ਹੋ ਗਿਆ ਹੈ। ਲੈਂਗਵਿਨ ਨੇ 3 ਹਫ਼ਤਿਆਂ ਵਿੱਚ ਕਈ ਟਿੱਪਣੀਆਂ ਪੋਸਟ ਕੀਤੀਆਂ ਹਨ। ਉਸਨੇ ਅਮਰੀਕਾ ਵਿੱਚ ਰਹਿੰਦੇ ਭਾਰਤੀਆਂ ਤੇ ਬੇਫਾਇਦਾ ਦੋਸ਼ ਲਗਾਇਆ ਤੇ ਉਹਨਾਂ ਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇਣ ਦੀ ਮੰਗ ਕੀਤੀ ਹੈ। ਆਪਣੀ ਇੱਕ ਪੋਸਟ ਵਿੱਚ ਕਾਉਂਸਲਰ ਨੇ ਲਿਖਿਆ ਸੀ ਕਿ ਅੱਜ ਮੇਰਾ ਜਨਮ ਦਿਨ ਹੈ ਤੇ ਮੈਂ ਸਿਰਫ ਟਰੰਪ ਤੋਂ ਚਾਹੁੰਦਾ ਹਾਂ ਕਿ ਉਹ ਹਰ ਭਾਰਤੀ ਦਾ ਵੀਜ਼ਾ ਰੱਦ ਕਰਨ ਤੇ ਉਹਨਾਂ ਨੂੰ ਤੁਰੰਤ ਦੇਸ਼ ਨਿਕਾਲਾ ਦੇਣ। ਅਮਰੀਕਾ ਅਮਰੀਕੀਆਂ ਲਈ ਹੈ। ਇੱਕ ਪੋਸਟ ਵਿੱਚ ਉਸਨੇ ਦਾਅਵਾ ਕੀਤਾ ਕਿ ਜਿਹੜੇ ਲੋਕ ਸਿਰਫ ਭਾਰਤੀਆਂ ਨੂੰ ਨੌਕਰੀ ਤੇ ਰੱਖਦੇ ਹਨ, ਭਾਰਤ ਨੂੰ ਪੈਸੇ ਭੇਜਣ ਦੇ ਚੈੱਕ ਵਾਪਸ ਭੇਜਦੇ ਹਨ ਤੇ ਅਮਰੀਕੀ ਸਰਕਾਰੀ ਇਮਾਰਤਾਂ ਤੇ ਭਾਰਤੀ ਝੰਡੇ ਲਹਿਰਾਉਣ ਲਈ ਲੌਬੀ ਕਰਦੇ ਹਨ, ਉਹਨਾਂ ਨੂੰ ਭਾਰਤ ਪ੍ਰਤੀ ਵਫਾਦਾਰੀ ਦਿਖਾਉਣ ਲਈ ਦੇਸ਼ ਨਿਕਾਲਾ ਦਿੱਤਾ ਜਾਣਾ ਚਾਹੀਦਾ ਹੈ। ਸਤੰਬਰ ਦੇ ਅਖੀਰ ਤੋਂ ਆਮ ਲੋਕ ਤੇ ਭਾਰਤੀ ਅਮਰੀਕੀ ਵਕਾਲਤ ਸਮੂਹ ਲੈਂਗਵਿਨ ਦੇ ਅਸਤੀਫੇ ਦੀ ਮੰਗ ਕਰਦੇ ਆ ਰਹੇ ਨੇ। ਸੈਂਟਰਲ ਫਲੋਰੀਡਾ ਪਬਲਿਕ ਮੀਡੀਆ ਦੀ ਰਿਪੋਰਟ ਅਨੁਸਾਰ ਪਾਮ ਬੇ ਸਿਟੀ ਕੌਂਸਲ ਨੇ ਉਸ ਦੀ ਨਿੰਦਾ ਕਰਨ ਲਈ 3/2 ਵੋਟਾਂ ਪਾਈਆਂ। ਏਜੰਡਾ ਆਈਟਮਾਂ ਜੋੜਨ ਤੋਂ ਪਹਿਲਾਂ ਸਹਿਮਤੀ ਲੈਣ ਦੀ ਲੋੜ ਕਰਕੇ ਕਮੇਟੀ ਦੇ ਕੰਮ ਤੋਂ ਪਾਬੰਦੀ ਲਾਈ ਗਈ ਹੈ। ਇਸ ਦੇ ਨਾਲ ਹੀ ਉਸ ਦੀਆਂ ਸ਼ਕਤੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਰੋਕਿਆ ਗਿਆ ਹੈ। National advocacy group Hindus for Human Rights ਦੇ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਸ ਨੂੰ ਇੱਕ ਖੁੱਲ੍ਹੇ ਪੱਤਰ ਵਿੱਚ ਲੈਂਗਵਿਨ ਨੂੰ ਅਹੁਦੇ ਤੋਂ ਹਟਾਉਣ ਦੀ ਅਪੀਲ ਕੀਤੀ ਹੈ। ਅਮਰੀਕੀ ਸੰਸਦ ਮੈਂਬਰ ਰਾਜਾ ਕ੍ਰਿਸ਼ਨ ਮੂਰਤੀ ਨੇ ਉਹਨਾਂ ਦੇ ਟਿੱਪਣੀਆਂ ਦੀ ਨਿੰਦਾ ਕੀਤੀ ਹੈ, ਉਹਨਾਂ ਨੂੰ ਖਤਰਨਾਕ ਦੱਸਿਆ ਤੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਮੂਹਿਕ ਦੇਸ਼ ਨਿਕਾਲੇ ਦੇ ਬਿਆਨ ਦੀ ਯਾਦ ਦਿਵਾਈ ਹੈ। ਫਲੋਰੀਡਾ ਦੇ ਕਾਉਂਸਲਰ ਨੇ ਭਾਰਤੀ ਮੂਲ ਦੇ ਲੋਕਾਂ ਨੂੰ ਅਮਰੀਕਾ 'ਚ ਡਿਪੋਰਟ ਕਰਨ ਨੂੰ ਮੰਗ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਪਾਮ ਬੇ ਸਿਟੀ ਕਾਉਂਸਲਰ ਦੇ ਮੈਂਬਰ ਚੈਂਡਲੇ ਲੈਂਗਵਿਨ ਨੇ ਇਹ ਬਿਆਨ ਦਿੱਤਾ ਹੈ। ਇਹ ਵਿਅਕਤੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਕੱਟੜ ਸਮਰਥਕ ਮੰਨਿਆ ਜਾਂਦਾ ਹੈ। ਉਸ ਦੇ ਅਜਿਹੇ ਬਿਆਨ ਨੂੰ ਲੈ ਕੇ ਆਮ ਲੋਕਾਂ, ਖਾਸ ਤੌਰ ਤੇ ਭਾਰਤੀਆਂ ਵਿੱਚ ਜ਼ਬਰਦਸਤ ਰੋਸ ਪੈਦਾ ਹੋ ਗਿਆ ਹੈ। ਲੈਂਗਵਿਨ ਨੇ 3 ਹਫ਼ਤਿਆਂ ਵਿੱਚ ਕਈ ਟਿੱਪਣੀਆਂ ਪੋਸਟ ਕੀਤੀਆਂ ਹਨ। ਉਸਨੇ ਅਮਰੀਕਾ ਵਿੱਚ ਰਹਿੰਦੇ ਭਾਰਤੀਆਂ ਤੇ ਬੇਫਾਇਦਾ ਦੋਸ਼ ਲਗਾਇਆ ਤੇ ਉਹਨਾਂ ਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇਣ ਦੀ ਮੰਗ ਕੀਤੀ ਹੈ। ਆਪਣੀ ਇੱਕ ਪੋਸਟ ਵਿੱਚ ਕਾਉਂਸਲਰ ਨੇ ਲਿਖਿਆ ਸੀ ਕਿ ਅੱਜ ਮੇਰਾ ਜਨਮ ਦਿਨ ਹੈ ਤੇ ਮੈਂ ਸਿਰਫ ਟਰੰਪ ਤੋਂ ਚਾਹੁੰਦਾ ਹਾਂ ਕਿ ਉਹ ਹਰ ਭਾਰਤੀ ਦਾ ਵੀਜ਼ਾ ਰੱਦ ਕਰਨ ਤੇ ਉਹਨਾਂ ਨੂੰ ਤੁਰੰਤ ਦੇਸ਼ ਨਿਕਾਲਾ ਦੇਣ। ਅਮਰੀਕਾ ਅਮਰੀਕੀਆਂ ਲਈ ਹੈ। ਇੱਕ ਪੋਸਟ ਵਿੱਚ ਉਸਨੇ ਦਾਅਵਾ ਕੀਤਾ ਕਿ ਜਿਹੜੇ ਲੋਕ ਸਿਰਫ ਭਾਰਤੀਆਂ ਨੂੰ ਨੌਕਰੀ ਤੇ ਰੱਖਦੇ ਹਨ, ਭਾਰਤ ਨੂੰ ਪੈਸੇ ਭੇਜਣ ਦੇ ਚੈੱਕ ਵਾਪਸ ਭੇਜਦੇ ਹਨ ਤੇ ਅਮਰੀਕੀ ਸਰਕਾਰੀ ਇਮਾਰਤਾਂ ਤੇ ਭਾਰਤੀ ਝੰਡੇ ਲਹਿਰਾਉਣ ਲਈ ਲੌਬੀ ਕਰਦੇ ਹਨ, ਉਹਨਾਂ ਨੂੰ ਭਾਰਤ ਪ੍ਰਤੀ ਵਫਾਦਾਰੀ ਦਿਖਾਉਣ ਲਈ ਦੇਸ਼ ਨਿਕਾਲਾ ਦਿੱਤਾ ਜਾਣਾ ਚਾਹੀਦਾ ਹੈ। ਸਤੰਬਰ ਦੇ ਅਖੀਰ ਤੋਂ ਆਮ ਲੋਕ ਤੇ ਭਾਰਤੀ ਅਮਰੀਕੀ ਵਕਾਲਤ ਸਮੂਹ ਲੈਂਗਵਿਨ ਦੇ ਅਸਤੀਫੇ ਦੀ ਮੰਗ ਕਰਦੇ ਆ ਰਹੇ ਨੇ। ਸੈਂਟਰਲ ਫਲੋਰੀਡਾ ਪਬਲਿਕ ਮੀਡੀਆ ਦੀ ਰਿਪੋਰਟ ਅਨੁਸਾਰ ਪਾਮ ਬੇ ਸਿਟੀ ਕੌਂਸਲ ਨੇ ਉਸ ਦੀ ਨਿੰਦਾ ਕਰਨ ਲਈ 3/2 ਵੋਟਾਂ ਪਾਈਆਂ। ਏਜੰਡਾ ਆਈਟਮਾਂ ਜੋੜਨ ਤੋਂ ਪਹਿਲਾਂ ਸਹਿਮਤੀ ਲੈਣ ਦੀ ਲੋੜ ਕਰਕੇ ਕਮੇਟੀ ਦੇ ਕੰਮ ਤੋਂ ਪਾਬੰਦੀ ਲਾਈ ਗਈ ਹੈ। ਇਸ ਦੇ ਨਾਲ ਹੀ ਉਸ ਦੀਆਂ ਸ਼ਕਤੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਰੋਕਿਆ ਗਿਆ ਹੈ। National advocacy group Hindus for Human Rights ਦੇ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਸ ਨੂੰ ਇੱਕ ਖੁੱਲ੍ਹੇ ਪੱਤਰ ਵਿੱਚ ਲੈਂਗਵਿਨ ਨੂੰ ਅਹੁਦੇ ਤੋਂ ਹਟਾਉਣ ਦੀ ਅਪੀਲ ਕੀਤੀ ਹੈ। ਅਮਰੀਕੀ ਸੰਸਦ ਮੈਂਬਰ ਰਾਜਾ ਕ੍ਰਿਸ਼ਨ ਮੂਰਤੀ ਨੇ ਉਹਨਾਂ ਦੇ ਟਿੱਪਣੀਆਂ ਦੀ ਨਿੰਦਾ ਕੀਤੀ ਹੈ, ਉਹਨਾਂ ਨੂੰ ਖਤਰਨਾਕ ਦੱਸਿਆ ਤੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਮੂਹਿਕ ਦੇਸ਼ ਨਿਕਾਲੇ ਦੇ ਬਿਆਨ ਦੀ ਯਾਦ ਦਿਵਾਈ ਹੈ। ਫਲੋਰੀਡਾ ਦੇ ਕਾਉਂਸਲਰ ਨੇ ਭਾਰਤੀ ਮੂਲ ਦੇ ਲੋਕਾਂ ਨੂੰ ਅਮਰੀਕਾ 'ਚ ਡਿਪੋਰਟ ਕਰਨ ਨੂੰ ਮੰਗ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਪਾਮ ਬੇ ਸਿਟੀ ਕਾਉਂਸਲਰ ਦੇ ਮੈਂਬਰ ਚੈਂਡਲੇ ਲੈਂਗਵਿਨ ਨੇ ਇਹ ਬਿਆਨ ਦਿੱਤਾ ਹੈ। ਇਹ ਵਿਅਕਤੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਕੱਟੜ ਸਮਰਥਕ ਮੰਨਿਆ ਜਾਂਦਾ ਹੈ। ਉਸ ਦੇ ਅਜਿਹੇ ਬਿਆਨ ਨੂੰ ਲੈ ਕੇ ਆਮ ਲੋਕਾਂ, ਖਾਸ ਤੌਰ ਤੇ ਭਾਰਤੀਆਂ ਵਿੱਚ ਜ਼ਬਰਦਸਤ ਰੋਸ ਪੈਦਾ ਹੋ ਗਿਆ ਹੈ। ਲੈਂਗਵਿਨ ਨੇ 3 ਹਫ਼ਤਿਆਂ ਵਿੱਚ ਕਈ ਟਿੱਪਣੀਆਂ ਪੋਸਟ ਕੀਤੀਆਂ ਹਨ। ਉਸਨੇ ਅਮਰੀਕਾ ਵਿੱਚ ਰਹਿੰਦੇ ਭਾਰਤੀਆਂ ਤੇ ਬੇਫਾਇਦਾ ਦੋਸ਼ ਲਗਾਇਆ ਤੇ ਉਹਨਾਂ ਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇਣ ਦੀ ਮੰਗ ਕੀਤੀ ਹੈ। ਆਪਣੀ ਇੱਕ ਪੋਸਟ ਵਿੱਚ ਕਾਉਂਸਲਰ ਨੇ ਲਿਖਿਆ ਸੀ ਕਿ ਅੱਜ ਮੇਰਾ ਜਨਮ ਦਿਨ ਹੈ ਤੇ ਮੈਂ ਸਿਰਫ ਟਰੰਪ ਤੋਂ ਚਾਹੁੰਦਾ ਹਾਂ ਕਿ ਉਹ ਹਰ ਭਾਰਤੀ ਦਾ ਵੀਜ਼ਾ ਰੱਦ ਕਰਨ ਤੇ ਉਹਨਾਂ ਨੂੰ ਤੁਰੰਤ ਦੇਸ਼ ਨਿਕਾਲਾ ਦੇਣ। ਅਮਰੀਕਾ ਅਮਰੀਕੀਆਂ ਲਈ ਹੈ। ਇੱਕ ਪੋਸਟ ਵਿੱਚ ਉਸਨੇ ਦਾਅਵਾ ਕੀਤਾ ਕਿ ਜਿਹੜੇ ਲੋਕ ਸਿਰਫ ਭਾਰਤੀਆਂ ਨੂੰ ਨੌਕਰੀ ਤੇ ਰੱਖਦੇ ਹਨ, ਭਾਰਤ ਨੂੰ ਪੈਸੇ ਭੇਜਣ ਦੇ ਚੈੱਕ ਵਾਪਸ ਭੇਜਦੇ ਹਨ ਤੇ ਅਮਰੀਕੀ ਸਰਕਾਰੀ ਇਮਾਰਤਾਂ ਤੇ ਭਾਰਤੀ ਝੰਡੇ ਲਹਿਰਾਉਣ ਲਈ ਲੌਬੀ ਕਰਦੇ ਹਨ, ਉਹਨਾਂ ਨੂੰ ਭਾਰਤ ਪ੍ਰਤੀ ਵਫਾਦਾਰੀ ਦਿਖਾਉਣ ਲਈ ਦੇਸ਼ ਨਿਕਾਲਾ ਦਿੱਤਾ ਜਾਣਾ ਚਾਹੀਦਾ ਹੈ। ਸਤੰਬਰ ਦੇ ਅਖੀਰ ਤੋਂ ਆਮ ਲੋਕ ਤੇ ਭਾਰਤੀ ਅਮਰੀਕੀ ਵਕਾਲਤ ਸਮੂਹ ਲੈਂਗਵਿਨ ਦੇ ਅਸਤੀਫੇ ਦੀ ਮੰਗ ਕਰਦੇ ਆ ਰਹੇ ਨੇ। ਸੈਂਟਰਲ ਫਲੋਰੀਡਾ ਪਬਲਿਕ ਮੀਡੀਆ ਦੀ ਰਿਪੋਰਟ ਅਨੁਸਾਰ ਪਾਮ ਬੇ ਸਿਟੀ ਕੌਂਸਲ ਨੇ ਉਸ ਦੀ ਨਿੰਦਾ ਕਰਨ ਲਈ 3/2 ਵੋਟਾਂ ਪਾਈਆਂ। ਏਜੰਡਾ ਆਈਟਮਾਂ ਜੋੜਨ ਤੋਂ ਪਹਿਲਾਂ ਸਹਿਮਤੀ ਲੈਣ ਦੀ ਲੋੜ ਕਰਕੇ ਕਮੇਟੀ ਦੇ ਕੰਮ ਤੋਂ ਪਾਬੰਦੀ ਲਾਈ ਗਈ ਹੈ। ਇਸ ਦੇ ਨਾਲ ਹੀ ਉਸ ਦੀਆਂ ਸ਼ਕਤੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਰੋਕਿਆ ਗਿਆ ਹੈ। National advocacy group Hindus for Human Rights ਦੇ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਸ ਨੂੰ ਇੱਕ ਖੁੱਲ੍ਹੇ ਪੱਤਰ ਵਿੱਚ ਲੈਂਗਵਿਨ ਨੂੰ ਅਹੁਦੇ ਤੋਂ ਹਟਾਉਣ ਦੀ ਅਪੀਲ ਕੀਤੀ ਹੈ। ਅਮਰੀਕੀ ਸੰਸਦ ਮੈਂਬਰ ਰਾਜਾ ਕ੍ਰਿਸ਼ਨ ਮੂਰਤੀ ਨੇ ਉਹਨਾਂ ਦੇ ਟਿੱਪਣੀਆਂ ਦੀ ਨਿੰਦਾ ਕੀਤੀ ਹੈ, ਉਹਨਾਂ ਨੂੰ ਖਤਰਨਾਕ ਦੱਸਿਆ ਤੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਮੂਹਿਕ ਦੇਸ਼ ਨਿਕਾਲੇ ਦੇ ਬਿਆਨ ਦੀ ਯਾਦ ਦਿਵਾਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।